ਸਭੂਚੀ ਸੰਗਤ ਨੂੰ ਸਭ ਤੋਂ ਪਹਿਲਾਂ ਫਤਿਹ ਅਜ ਕਰਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਧਰਵਾਦੀ ਹਾਂ ਭਾਰਤੀ ਜੋ ਜਨਤਾ ਪਾਰਟੀ ਦੀ ਸਭੂਚੀ ਟੀਮ ਸੂਬੇ ਦੇ ਪ੍ਰਧਾਨ ਸ਼੍ਰੀ ਅਸ਼ਮੀ ਸ਼ਰਮਾ ਜੀ ਹਰਿਆਣਾ ਦੇ ਮੁੱਖ ਮੰਤਰੀ ਸਰਨੀ ਸਾਹਿਬ ਮੇਰੇ ਵੀਰ ਰਵਨੀਤ ਬਿੱਟੂ ਜੀ ਸਰਾਂ ਸਾਹਿਬ ਗਿਲਕੋ ਤੋਂ ਸਾਰਨਜੀਤ ਸਿੰਘ ਜੀ ਗੈਲ ਮੇਰੇ ਵੀਰ ਸਾਹਿਬ ਵਿਕਰਮ ਸਿੰਘ ਚੀਮਾ ਜੀ ਸ਼ਬਾਸ਼ ਸ਼ਰਮਾ ਜੀ ਸਮੁੱਚੀ ਟੀਮ ਨੂੰ ਮੈਂ ਧੰਨਵਾਦ ਕਰਦਾ ਇਹਨਾਂ ਦਾ ਬੜਾ ਵਧੀਆ ਲੱਗਿਆ ਸਿਸਟਮ ਹੈ ਜਿਹੜਾ ਇੱਕਦਮ ਇਹ ਵੀ ਕੋਈ ਆ ਗਿਆ ਸੋਪਾ ਲੈ ਕੇ ਘਰ ਚਲੇ ਗਿਆ ਪੂਰੀ ਇਨਕੁਆਇਰੀ ਪੂਰੀ ਪ੍ਰਤਾਪ ਬੈਕਗਰਾਉਂਡ ਦੇਖ ਕੇ ਇਹਨਾਂ ਨੇ ਸਾਰੇ ਸਮਾਗਮ ਜਿਹੜੇ ਕੀਤੇ ਆ ਸੀਐਮ ਸਾਹਿਬ ਕੋ ਟਾਈਮ ਘਾਟਾ ਫੇਰ ਕਿਧਰੇ ਵਿਚਾਰ ਬਦਲਾਵ ਕਰਾਂਗੇ ਮੈਂ ਆਪਣੇ ਵੱਲੋਂ ਸਾਰੀ ਸਪੁੱਚੀ ਟੀਮ ਦਾ ਧੰਨਵਾਦ ਕਰਦਾ ਉਚੇਚੇ ਤੌਰ ਤੇ ਇੰਸਾਰ ਰਣਜੀਤ ਸਿੰਘ ਗਿੱਲ ਦਾ ਸਰਾਜ ਸਾਹਿਬ ਦਾ ਜਿਨ੍ਹਾਂ ਨੇ ਇਨਾਂ ਦੇ ਸਦਕਾ ਸਾਰੀ ਪ੍ਰੇਰਣਾ ਦਿੱਤੀ ਗਈ। ਔਰ ਮੈਂ ਵਾਅਦਾ ਵੀ ਕਰਦਾ ਜੋ ਪਾਰਟੀ ਦੀਆਂ ਪ੍ਰੋਗਰਾਮ ਪਾਰਟੀ ਦੀਆਂ ਨੀਤੀਆਂ ਉਹਦੇ ਵਿੱਚ ਰਹਿੰਦੇ ਹੋਏ ਪ੍ਰੋਟੋਕਾਲ ਨੂੰ ਮਨਟੇਨ ਕਰਦੇ ਹੋਏ ਇਹ ਸਭੁੱੱਚਾ ਜਿਹੜਾ ਕੰਮ ਆ ਆਪਣਾ ਕਾਰਜ ਹੈ ਕੋਈ ਇੱਕ ਨਵਾਂ ਤੈ ਹੈ ਉਹ ਸ਼ੁਰੂ ਹੋਣਾ ਹੈ 100 ਸਾਲ ਦਾ ਪਾਕ ਪਾਕਿਸ਼ੌਨੀ ਕਾਂਦੀਦਲ ਦੇ ਪਾਕ ਪਰਿਵਾਰ ਦਾ ਪਿਛੋਕੜ ਹੈ ਬੜਾ ਔਖਾ ਟਾਈਮ ਸੀ ਪਰ ਸ਼ੋਭਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜੋ ਮੈਂ ਸਭ ਦਾ ਨਾ ਪੰਧਕ ਨਾ ਕਾਲੀਪੁਰਾ ਉਹਨਾਂ ਵਿੱਚ ਉਹ ਸ਼ੋਭਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ ਉਸੇ ਚੀਜ਼ ਦਾ ਬਰਗਾੜੀ ਤੋਂ ਮਹਿਲ ਕਲਾ ਤੋਂ ਕੰਮ ਸ਼ੁਰੂ ਹੋਇਆ ਅੱਜ ਤੱਕ ਸ਼੍ਰੀ ਹਰਖਾਸنگਰ ਸਾਹਿਬ ਦਾ ਕੰਮ ਸ਼ੁਰੂ ਹੋਇਆ ਆਫੀ ਜੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ ਜਿਸ ਦੀ ਪ੍ਰਧਾਨਗੀ ਲੀਡਰਸ਼ਿਪ ਪ੍ਰਾਈਮ ਮਿੰਟਰ ਮੋਦੀ ਜੀ ਦੀ ਹੋਮ ਮਿੰਟਰ ਅਮਿਤ ਸ਼ਾਹ ਜੀ ਦੀ ਸਿੱਖਾਂ ਵਾਸਤੇ ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ ਅੱਜ ਮੈਂ ਸਵੇਰੇ ਸਟੱਡੀ ਕਰ ਰਿਆ ਸੀ 15 16 ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ ਆਯੋ ਦਿੱਲੀ ਦੇ ਦੰਗੇ ਸੀ ਸਿੱਖ ਬਣਾ ਕੇ ਉਹਨਾਂ ਨੂੰ ਦਵਾਰਾ ਕਟਾਰੇ ਵਿੱਚ ਖੜਾ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਤਵੀ ਚਾਹੋ ਹਮ ਗਾਂਧੀ ਸਾਹਿਬ ਤੋਂ ਪੀੜਾ ਦੇ ਹੰਦਿਆਂ 318 ਦੇ ਕਰੀਬ ਸਿੱਖ ਜਿਹੜੇ ਬਲੈਕਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ ਉਹਨਾਂ ਨੂੰ ਬਲੈਕਲਿਸਟ ਤੋਂ ਬਾਹਰ ਕੱਢਿਆ ਇਦਾਂ ਦੇ ਕਾਮਣੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਨਾ ਕਿਰੇ ਤੋਂ ਉੱਥੇ ਹੀ ਸਮਾਗਮ ਰੱਖ ਕੇ ਸੰਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਕੋਸ਼ੇ ਸਥਾਨ ਤੇ ਜਿਹੜਾ ਧਾਰਮਿਕ ਜਵਾਨ ਨੇ ਉਹ ਲਏ ਗਏ ਇਦਾਂ ਦੀਆਂ ਨੇਕਾਂ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ ਮੈਨੂੰ ਖੁਸ਼ੀ ਹੁੰਦੀ ਹੈ ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਬੂਤੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ ਮੈਂ ਇਹਨਾਂ ਦਾ ਧਰਵਾਤ ਕਰਦਾ ਔਰ ਵਿਸ਼ਵਾਸ ਰੁਣਾ ਇੱਕ ਡਿਸਪਲਨ ਸਿਪਾਈ ਦੀ ਤਰ੍ਹਾਂ ਤੁਹਾਡੇ ਵਿੱਚ ਮਿੱਤਰਾਂਗੇ ਕੋਈ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ ਆ ਤੁਹਾਨੂੰ ਵੀ ਬੇਨਤੀ ਹੈ ਨਵੇਂ-ਨਵੇਂ ਆਏ ਆ ਕੋਈ ਗਲਤੀ ਹੋ ਗਈ ਉਹਦੀ ਮਾਫੀ ਦਿਓ ਔਰ ਅੱਗੇ ਤੋਂ ਉਹ ਗਲਤੀ sửa ਰਹੇ ਦੀ ਜਿਹੜਾ ਕੋਈ ਲੈਸਨ ਹੈ ਉਹ ਵੀ ਡਿਕਟੇਟ ਕਰਿਓ ਉਹਦੇ ਵਿੱਚ ਵੀ ਪਾਬੰਦ ਰਵਾਂਗੇ ਸੋ ਮੈਂ ਜਿੱਥੇ ਸਮੂਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਥੇ ਸਮੂਚੇ ਵਰਕਰ ਸਾਹਿਬਾਨ ਦਾ ਜਿਹੜੇ ਆਜ ਕੇ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ ਸਮੂਰਤੀ ਟੀਮ ਦਾ ਇਸੋ ਵਾਅਦਾ ਦੇ ਜਿਹੜੇ ਚੀਜ਼ਾਂ ਨੇ ਸਮਾਗਮ ਨੇ ਉਹ ਚਲਦੇ ਰਹਿਣੇ ਆ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਨੀਤੀਆਂ ਨੇ ਉਹਨਾਂ ਦੀ ਪਿੰਡਾਂ ਵਿੱਚ ਜਾ ਕੇ ਸਤਾਜ ਬਹਿ ਕੇ ਇਹ ਚੀਜ਼ ਨੂੰ ਲਾਗੂ ਕਰਾਂਗੇ ਮੈਨੂੰ ਵਧੀਆ ਲੱਗਿਆ ਕਿਉਂਕਿ ਸਰਦਾਰ ਤਦਾਰ ਸਿੰਘ ਪੱਟੀ ਦਾ ਪਿਛਲੀ ਚੋਣ ਮੈਂ ਲੜੀ ਸੀ ਮੈਂ ਜਦੋਂ ਸੁਖਦੇਵ ਪ੍ਰਧਾਨ ਅਸ਼ੋਰੀ ਜੀ ਨੂੰ ਮਿਲਿਆ ਸਰਾਬ ਸਾਹਿਬ ਸਰ ਰਜੀਤ ਸਿੰਘ ਉਹਦੀ ਨਾਲ ਸੀ ਸਭ ਤੋਂ ਪਹਿਲਾਂ ਪੱਟੀ ਸਾਹ ਦਾ ਜ਼ਿਕਰ ਹੋਇਆ ਮੈਂ ਪਬਲੀਕਲੀ ਅੱਜ ਤੋਂ 10 ਦਿਨ ਤੋਂ ਦਾ ਮੈਂ ਇਮੀਡੀਏਟਲੀ ਪੱਟੀ ਸਾਹਿਬ ਦੇ ਘਰ ਗਿਆ ਬੈਠ ਕੇ ਸੁਲਾ ਸਫਾਈ ਕੋਈ ਰਿਸ਼ਤਾ ਹੀ ਹੈ ਰਿਸ਼ਤਾ ਨਹੀਂ ਵੀ ਦਦਕੀਆ ਕੁਝ ਕਾਰਨਾ ਕਰਕੇ ਪਾਰਟੀ ਦੇ ਵਿੱਚ ਬਖਲਾਵਟ ਆਈ ਉਸ ਚੀਜ਼ ਨੂੰ ਪਾਰਟੀਸ਼ ਪਾਰਟੀ ਦੀ ਲੀਡਰਸ਼ਿਪ ਦੀ ਘਾਟ ਕਾਰ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸਾਡੂ ਦੋਵਾਂ ਪਰਿਵਾਰਾਂ ਨੂੰ ਸੋ ਅਸੀਂ ਮੈਂ ਬੇਜ਼ਤੀ ਕਰਦਾ ਵੀ ਸਭੁੱੱਚੇ ਸਾਡੇ ਵਰਕਰ ਸਹਿਬਾਨ ਜੋ ਜਲੇ ਦੀ ਜਥੇਬੰਦੀ ਕੋਲੋਂ ਹੁਕਮ ਹੋਇਆ ਉਹਦੀ ਵੀ ਅਸੀਂ ਪਾਲਣਾ ਕਰਾਂਗੇ ਅੰਤ ਵਿੱਚ ਫਤਿਹ ਬਲਾਗਾ ਔਰ ਇੱਕ ਨਾਰਾ ਲਾਵਾਗੇ ਸਾਰਿਆਂ ਨੇ ਹੱਥ ਖੜੇ ਕਰਕੇ ਜਿਵੇਂ ਜੀਮਾ ਸਾਹਿਬ ਪਹਿਲਾਂ ਦੱਸ ਰਹੇ ਸੀ ਜਕਾਰੇ ਦਾ ਵਧੀਆ ਤਰੀਕੇ ਨਾਲ ਜਵਾਬ ਦੇਣਾ ਹੈ ਔਰ ਭਾਜਪਾ ਦੇ ਹੱਕ ਵਿੱਚ ਆਪਾਂ ਇੱਕ ਨਾਰਾ ਲਾਵਾਂਗੇ ਉਹਦਾ ਵੀ ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ ਸਵਾਗਤ ਕਰਨਾ ਹੈ ਬੋਲੋ ਨੀ ਸੋ ਨਿਹਾਲ ਸਵਾਗਤ ਸਵਾਦ ਜੀ ਆਇਆ ਹੱਥ ਖੜੇ ਕਰਨੇ ਕਿਰਪਾ ਕਰਕੇ ਭਾਜਪਾ ਜੀ ਸਾਡਾ ਬੋਤੀ ਸਾਹਿਬ ਸ਼ੈਰੀ ਸਾਹਿਬ ਅਸ਼ਵਨੀ ਸ਼ਰਮਾ ਜੀ ਸੋ ਅੰਤ ਵਿੱਚ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ